ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗੀ ਜੀ ਗਨੇਸ਼ ਚਤੁਰਥੀ। ਮੇਰੇ ਵੱਲੋਂ ਮੇਰੇ ਸਾਰੇ ਵਿਊਵਰਸ ਨੂੰ ਤੇ ਗਣੇਸ਼ ਜੀ ਦੇ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਤੇ ਇਹ ਗਣੇਸ਼ ਜੀ ਦੀ ਪੂਜਾ ਅਸੀਂ ਹਰ ਸਾਲ ਕਰਦੇ ਹਾਂ ਜੀ। ਇਹ ਮੈਂ ਕਿਉਂ ਕਰਦੀ ਹਾਂ, ਇਹ ਮੈਂ ਅਲੱਗ ਤੋਂ ਵੀਡੀਓ ਬਣਾ ਕੇ ਦੱਸੂੰਗੀ ਜੀ, ਮੈਂ ਕਿਉਂ ਕਰਦੀ ਹਾਂ ਜੀ ਤੇ ਕਦੋਂ ਤੋਂ ਕਰਨ ਲੱਗੀ ਹਾਂ ਜੀ ਤੇ ਕਿੱਦਾਂ ਕਿੱਦਾਂ ਕਿੰਨਾ ਟਾਈਮ ਤੱਕ ਮੈਂ ਰੱਖਦੀ ਹਾਂ ਜੀ। ਇਹ ਚੀਜ਼ ਮੈਂ ਤੁਹਾਡੇ ਨਾਲ ਬਾਅਦ ਚ ਐਕਸਪਲੇਨ ਕਰੂੰਗੀ ਜੀ। ਤੇ ਸਭ ਤੋਂ ਪਹਿਲਾਂ ਤੇ ਤੁਸੀਂ ਮੇਰੇ ਘਰ ਦਾ ਵਿਊ ਲਓ ਜੀ। ਤੇ ਸਭ ਤੋਂ ਪਹਿਲਾਂ ਅੱਜ ਅਸੀਂ ਨਵੇਂ ਕੱਪੜੇ ਦੋਨਾਂ ਨੇ ਮੈਚਿੰਗ ਮੈਚਿੰਗ ਪਾਏ ਆ ਜੀ। ਦੇਖੋ ਕਿੱਦਾਂ ਦਾ ਲੱਗ ਰਿਹਾ ਹੈ ਜੀ, ਤੇ ਬਹੁਤ ਵਧੀਆ ਲੱਗਿਆ ਜੀ ਸਾਨੂੰ। ਤੇ ਅਸੀਂ ਦੋਵਾਂ ਮਾਵਾਂ ਧੀਆਂ ਨੇ ਇੱਕ ਤਰ੍ਹਾਂ ਦੇ ਸੂਟ ਪਾਏ ਨੇ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਆਪਣੇ ਘਰ ਦਾ ਵਿਊ ਦਿੰਦੇ ਆ ਜੀ, ਉਸ ਤੋਂ ਬਾਅਦ ਆਪਾਂ ਸਾਰੀਆਂ ਤੁਹਾਨੂੰ ਝਲਕੀਆਂ ਦਿਖਾਉਂਦੇ ਆ ਜੀ, ਕੀ ਕੀ ਆਪਾਂ ਨੇ ਬਾਬਾ ਜੀ ਦਾ ਕੀਤਾ ਹੈ ਜੀ, ਕੀ ਕੀ ਆਪਾਂ ਲੈ ਕੇ ਆਏ ਜੀ। ਰਾਤ ਲੇਟ ਹੋ ਗਏ ਸੀਗੇ, ਇਸ ਕਰਕੇ ਮੈਂ ਵੀਡੀਓ ਨਹੀਂ ਬਣਾ ਪਾਈ ਜੀ। ਤੇ ਸਾਰਾ ਬਾਜ਼ਾਰ ਵਗੈਰਾ ਬੰਦ ਹੋ ਗਿਆ ਸੀਗਾ, ਉਸ ਟਾਈਮ ਅਸੀਂ ਗਣੇਸ਼ ਜੀ ਨੂੰ ਲੈ ਕੇ ਆਏ ਆ ਜੀ। ਤੇ ਲਓ ਜੀ, ਕਰਦੇ ਆ ਸ਼ੁਰੂਆਤ। ਪਹਿਲੇ ਹੀ ਆਪਾਂ ਲੇਟ ਹੋ ਗਏ ਜੀ। ਸਭ ਤੋਂ ਪਹਿਲਾਂ ਤੁਸੀਂ ਸਮਾਨ ਚੈੱਕ ਕਰ ਲਓ ਜੀ, ਆਪਾਂ ਕੀ ਕੀ ਲੈ ਕੇ ਆਏ ਆ ਜੀ। ਲਓ ਜੀ, ਇੱਧਰ ਆਪਣੀ ਹੋ ਗਈ ਜੀ ਸਾਰੀਆਂ ਤਿਆਰੀਆਂ। ਤੇ ਲਓ ਜੀ, ਪਹਿਲਾਂ ਆਪਾਂ ਫੁੱਲਾਂ ਨਾਲ ਪਲੇਟ ਸਜਾ ਲਈਏ ਜੀ, ਉਸ ਦੇ ਵਿੱਚ ਆਪਾਂ ਜੋਤ ਰੱਖਾਂਗੇ ਜੀ। ਤੇ ਸਾਰਾ ਕੁਝ ਦੇਖੋ ਤੁਸੀਂ, ਜੋ ਜੋ ਸਮਾਨ ਆਪਾਂ ਲੈ ਕੇ ਆਏ ਜੀ। ਤੇ ਛੋਟੀ ਜਿਹੀ ਡੈਕੋਰੇਸ਼ਨ ਕੀਤੀ ਹੈ ਜੀ, ਬਹੁਤ ਜ਼ਿਆਦਾ ਕਰਨ ਦਾ ਸੋਚਿਆ ਸੀਗਾ ਪਰ ਨਹੀਂ ਹੋ ਪਾਇਆ ਜੀ। ਜੋ ਬਾਬਾ ਜੀ ਨੂੰ ਮਨਜ਼ੂਰ ਹੈ ਉਹੀ ਹੋਣਾ ਹੈ ਜੀ। ਤੇ ਲਓ ਜੀ, ਹੁਣ ਆਪਾਂ ਲਾਉਂਦੇ ਹਾਂ ਜੀ ਜੋਤ। ਸਾਰਾ ਕੁਝ ਤਿਆਰ ਹੈ ਜੀ ਆਪਣੇ ਘਰੇ। ਤੇ ਸਾਰੇ ਜੋ ਜੋ ਇਹਨਾਂ ਨੂੰ ਚੜ੍ਹਦਾ ਹੈ ਜੀ, ਪੀਲੇ ਫੁੱਲ ਵਗੈਰਾ ਜੋ ਜੋ ਹੈ ਸਭ ਕੁਝ ਆਪਾਂ ਨੇ ਲੈ ਕੇ ਆਂਦਾ। ਤੇ ਲਓ ਜੀ, ਮਿਲੋ ਜੀ ਮੇਰੇ ਬਾਬਾ ਜੀ ਨੂੰ। ਤੇ ਇੱਕ ਵਾਰੀ ਆਪਣਾ ਕਮੈਂਟ ਬਾਕਸ ਵਿੱਚ ਜਾ ਕੇ ਗਣਪਤੀ ਬੱਪਾ ਮੋਰੀਆ ਜ਼ਰੂਰ ਲਿਖਿਓ ਜੀ, ਤੇ ਮੈਨੂੰ ਬਹੁਤ ਖੁਸ਼ੀ ਹੋਊਗੀ। ਤੇ ਜਾਂਦੇ ਜਾਂਦੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ। ਤੁਸੀਂ ਲਾਈਕ ਨਹੀਂ ਜੀ ਕਰਦੇ, ਕੋਈ ਕਮੈਂਟ ਨਹੀਂ ਕਰਦੇ, ਤਿੰਨ ਚਾਰ ਕਮੈਂਟ ਹੁੰਦੇ ਨੇ ਜੀ, ਬਹੁਤ ਬੁਰਾ ਲੱਗਦਾ, ਮਿਹਨਤ ਬਹੁਤ ਹੁੰਦੀ ਹੈ ਜੀ। ਤੇ ਲਓ ਜੀ, ਆਪਾਂ ਨੇ ਜੋਤ ਵਗੈਰਾ ਇੱਧਰ ਆਰੰਭ ਕਰਤੀ ਹੈ। ਇੱਕ ਅਖੰਡ ਜੋਤ ਹੈ ਜੀ ਇਹ। 1.5 ਦਿਨਾਂ ਤੱਕ ਆਪਾਂ ਗਣਪਤੀ ਜੀ ਨੂੰ ਰੱਖਾਂਗੇ ਜੀ। 1.5 ਦਿਨਾਂ ਤੱਕ ਆਪਣੀ ਜੋਤ ਆਪਣੇ ਘਰ ਦੇ ਵਿੱਚ ਚੱਲੂਗੀ। ਜੋ ਜੋ ਮਨੋਕਾਮਨਾ ਹੈ ਪੂਰੀਆਂ ਕਰਨਗੇ ਜੀ। ਇਹ ਰਿੱਧੀ ਸਿੱਧੀ ਦੇ ਮਾਲਕ ਨੇ ਜੀ, ਤੇ ਸਾਰਾ ਕੁਛ ਇਹ ਆਪਣਾ ਕਰਨਗੇ ਜੀ, ਜੋ ਵੀ ਇਹਨਾਂ ਨੂੰ ਚੰਗਾ ਲੱਗਿਆ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਆਰਤੀ। ਆਰਤੀ ਕਰਨ ਤੋਂ ਬਾਅਦ ਫਿਰ ਆਪਾਂ ਹੋਰ ਘਰ ਦੇ ਕੰਮਕਾਰ ਕਰਾਂਗੇ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਜਨੇਊ ਜੋ ਵੀ ਇਹਨਾਂ ਦਾ ਚੜ੍ਹਦਾ ਹੈ ਜੀ, ਜੋ ਜੋ ਹੁੰਦਾ ਹੈ ਜੀ, ਉਹ ਆਪਾਂ ਦਿੰਦੇ ਹਾਂ ਜੀ। ਤੇ ਇਹ ਚੀਜ਼ਾਂ ਵੈਸੇ ਆਪਾਂ ਘਰ ਦੇ ਵਿੱਚ ਕਰਨੀਆਂ ਚਾਹੀਦੀਆਂ, ਕਰਨੀਆਂ ਦਿਖਾਉਣੀਆਂ ਵਰਜਿਤ ਹੁੰਦੀਆਂ ਜੀ। ਕਹਿੰਦੇ ਭਜਨ ਭੋਜਨ ਔਰ ਨਾਰੀ, ਤਿੰਨੋਂ ਪਰਦੇ ਦੇ ਅਧਿਕਾਰੀ। ਜੋ ਜੋ ਭਜਨ ਹੈ, ਮੈਂ ਇਸ ਕਰਕੇ ਕਰਦੀ ਹਾਂ ਜੀ, ਕਿਉਂਕਿ ਮੈਂ ਤੁਹਾਡੇ ਨਾਲ ਵੀਡੀਓ ਇਸ ਕਰਕੇ ਸ਼ੇਅਰ ਕਰਦੀ ਵੀ ਜੋ ਮੇਰਾ ਭਲਾ ਹੋਇਆ ਤੁਹਾਡਾ ਵੀ ਹੋਵੇ, ਪਰਮਾਤਮਾ ਕਿਰਪਾ ਕਰੇ ਜੀ ਤੇ ਵਧੀਆ ਲੱਗੇ। ਤੇ ਜੋ ਜੋ ਪਰਮਾਤਮਾ ਬਸ ਕਿਰਪਾ ਕਰੇ ਤੁਹਾਡੇ ਤੇ ਜੀ। ਤੇ ਮੈਨੂੰ ਦੇਖਣ ਵਾਲੇ, ਮੈਨੂੰ ਪਿਆਰ ਕਰਨ ਵਾਲਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਇਹਦੀ ਆਰਤੀ ਕਰਾਂਗੇ ਜੀ। ਸਾਰਾ ਕੁਛ ਆਪਾਂ ਜੋ ਜੋ ਪ੍ਰਸ਼ਾਦ ਵਗੈਰਾ ਆਪਾਂ ਸਾਰਾ ਚੜ੍ਹਾਵਾਂਗੇ। ਤੇ ਉਸ ਤੋਂ ਬਾਅਦ ਫਿਰ ਆਪਣੇ ਘਰੇ ਆਉਣੇ ਨੇ ਜੀ ਗੈਸਟ। ਤੇ ਆਪਾਂ ਨੇ ਇਨਵਾਈਟ ਕੀਤਾ ਜੀ ਆਪਣੀ ਜੱਸ ਨੂੰ ਤੇ ਜੱਸ ਦੀ ਵਹੁਟੀ ਨੂੰ ਜੀ। ਆਪਾਂ ਨੇ ਪਹਿਲੀ ਵਾਰੀ ਇਨਵਾਈਟ ਕੀਤਾ ਘਰੇ, ਆਪਾਂ ਨੇ ਖਾਣੇ ਤੇ ਬੁਲਾਇਆ ਹੈ ਜੀ। ਤੇ ਉਹਨਾਂ ਨੂੰ ਆਪਾਂ ਇਨਵਾਈਟ ਕਰਿਆ ਤੇ ਉਹਨਾਂ ਲਈ ਖਾਣ ਪੀਣ ਦਾ ਪ੍ਰਬੰਧ ਕਰਨਾ ਹੈ ਜੀ, ਸਾਰਾ ਕੁਛ ਬਣਾਉਣਾ ਵਗੈਰਾ ਹੈ ਜੀ। ਤੇ ਸਾਰਾ ਕੁਛ ਮੈਂ ਹੀ ਕਰਨਾ, ਆਪਣੇ ਕੋਲ ਟਾਈਮ ਵੀ ਘੱਟ ਹੈ ਜੀ, ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ ਜੀ।
ਤੇ ਲਓ ਜੀ, ਹੁਣ ਆਪਾਂ ਆਰਤੀ ਵਗੈਰਾ ਕਰ ਲਈ, ਸਾਰਾ ਪ੍ਰਸ਼ਾਦ ਵਗੈਰਾ ਦੇ ਕੇ, ਤੇ ਹੁਣ ਆਪਾਂ ਕਰਦੇ ਹਾਂ ਜੀ ਅੱਗੇ।
ਤੇ ਲਓ ਜੀ, ਸਾਡੇ ਘਰੇ ਆਉਣ ਲੱਗੇ ਵੀਰ ਜੀ ਨਹੀਂ ਤੇ ਭਾਬੀ ਪਹਿਲੀ ਵਾਰ। ਤੇ ਮੰਮਾ, ਦੱਸੋ ਕੀ ਕੀ ਬਣਾ ਰਹੇ ਤੁਸੀਂ?
ਬਹੁਤ ਕੁਛ ਜੀ, ਸਾਰੀਆਂ ਡਿਸ਼ਾਂ ਉੱਥੇ ਹੀ ਮਿਲਣਗੀਆਂ ਟੇਬਲ ਤੇ ਹੀ।
ਹਾਂਜੀ।
ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਬ੍ਰੈਡ ਕੱਢ ਲਈਏ। ਤੇ ਬ੍ਰੈਡ ਆਪਣਾ ਟੇਢਾ ਪੈ ਗਿਆ ਜੀ, ਕੋਈ ਗੱਲ ਨਹੀਂ।
ਇਹ ਕੀ ਬਣਾ ਰਹੇ ਹੋ?
ਇਹ ਹੈਗੇ ਚਾਵਲ। ਸਬਜ਼ੀਆਂ ਤਾਂ ਅਜੇ ਬਣਨਗੀਆਂ, ਅਜੇ ਫਿਲਹਾਲ ਉਹਨਾਂ ਨੇ ਆਉਣਾ ਹੈ। ਪਹਿਲਾਂ ਆਪਾਂ ਆਰਤੀ ਕਰਾਂਗੇ,
ਉਸ ਤੋਂ ਬਾਅਦ ਸਾਰੇ ਕੰਮ।
ਹਾਂ, ਪਹਿਲਾਂ ਆਪਾਂ ਆਰਤੀ ਕਰਾਂਗੇ, ਉਸ ਤੋਂ ਬਾਅਦ ਫਿਰ ਆਪਾਂ ਸਾਰਾ ਕੁਝ ਸਰਵ ਕਰਾਂਗੇ।
ਸਰਵ ਕਰਾਂਗੇ।
ਪਹਿਲਾਂ ਆਪਾਂ ਦੇਖਦੇ ਹਾਂ, ਤੁਹਾਨੂੰ ਸਾਰਾ ਕੁਝ ਦਿਖਾਉਂਗੀ ਜੀ, ਕੀ ਕੀ ਖਾਤਰਦਾਰੀ ਕਰੀ ਹੈ ਜੀ ਆਪਾਂ ਨੇ ਉਹਨਾਂ ਲਈ।
ਤੇ ਮਿਲਦੇ ਹਾਂ ਜੀ ਅਸੀਂ ਬਾਅਦ ਵਿੱਚ।
ਤੇ ਲਓ ਜੀ, ਇੱਧਰ ਆ ਗਏ ਆਪਣੇ ਰਿਸ਼ਤੇਦਾਰ। ਆਪਣੀ ਬਹੂ ਦੀ ਵੇਟ ਸੀਗੀ। ਇੱਕ ਬੰਦਾ ਹੋਰ ਤਾਂ ਜੀ ਆ ਜਾਓ। ਆ ਜਾਓ, ਚੱਲੋ ਜੀ। ਲਓ ਜੀ। ਤੇਲ ਤਾਂ ਚੋ ਦੇ ਭਾਈ। ਤੇ ਲਓ ਜੀ, ਜੱਸ ਦੀ ਵਹੁਟੀ ਆਪਣੇ ਘਰੇ ਪਹਿਲੀ ਵਾਰੀ ਆਈ ਹੈ ਜੀ। ਆਪਣੇ ਆ ਕੇ ਘਰੇ ਆਪਾਂ ਨੇ ਇਨਵਾਈਟ ਕੀਤਾ ਜੀ, ਚਾਹ ਪਾਣੀ ਦਾ ਪ੍ਰਬੰਧ ਕੀਤਾ ਤੇ ਖਾਣ ਪੀਣ ਦਾ, ਡਿਨਰ ਵਗੈਰਾ ਤੇ ਬੁਲਾਇਆ ਜੀ ਆਪਾਂ ਨੇ। ਤੇ ਬਹੁਤ ਜ਼ਿਆਦਾ ਤਾਂ ਕੁਛ ਆਪਾਂ ਨੇ ਨਹੀਂ ਕੀਤਾ, ਕਿਉਂਕਿ ਥੋੜ੍ਹਾ ਜਲਦੀ ਜਲਦੀ ਕੀਤਾ ਹੈ ਜੀ। ਤੇ ਨਾ ਮੈਂ ਕੱਪੜੇ ਵਗੈਰਾ ਲੈ ਕੇ ਆਈ ਹਾਂ ਜੀ, ਤੇ ਇਸ ਕਰਕੇ ਤੇ ਇਹਨਾਂ ਨੂੰ ਫਿਰ ਮੈਂ ਕੱਪੜਿਆਂ ਦੀ ਬਜਾਏ ਫਿਰ ਮੈਂ ਸ਼ਗਨ ਹੀ ਦੇਤਾ ਸੀਗਾ। ਮੈਂ ਕਿਹਾ ਚਲੋ ਪੈਸੇ ਕੰਮ ਆ ਜਾਂਦੇ, ਕੱਪੜੇ ਫਿਰ ਇੱਦਾਂ ਹੀ ਤੁਹਾਨੂੰ ਪਤਾ ਹੀ ਜੀ ਪਏ ਰਹਿੰਦੇ। ਬੇਟੀ, ਇਹ ਬਹੂ ਸਾਡੀ ਰੈਡੀਮੇਡ ਕੱਪੜੇ ਪਾਉਂਦੀ ਹੈ ਜੀ। ਤੇ ਫਿਰ ਮੈਂ ਕਿਹਾ ਵੀ ਪਤਾ ਨਹੀਂ ਪਸੰਦ ਆਉਣ ਜਾਂ ਨਾ ਆਉਣ, ਇਸ ਕਰਕੇ ਆਪਾਂ ਨੇ ਪੈਸੇ ਹੀ ਦੇਤੇ ਸੀਗੇ। ਮੈਂ ਕਿਹਾ ਚਲੋ ਜੋ ਵੀ ਬੱਚਿਆਂ ਨੂੰ ਚੰਗਾ ਲੱਗਦਾ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਅੰਦਰ। ਤੇ ਹੁਣ ਆਪਾਂ ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਆਰਤੀ। ਸਭ ਤੋਂ ਪਹਿਲਾਂ ਆਪਾਂ ਆਰਤੀ ਕਰਾਂਗੇ, ਸ਼ਾਮ ਦਾ ਟਾਈਮ ਹੋ ਗਿਆ ਜੀ। ਤੇ ਵਹੁਟੀ ਤੋਂ ਆਪਾਂ ਨੇ ਰੀਬਨ ਵਗੈਰਾ ਕਟਵਾਇਆ। ਤੇ ਕੈਂਚੀ ਥੋੜ੍ਹੀ ਜਿਹੀ ਕਟਿੰਗ ਘੱਟੇ ਕਰਦੀ ਸੀਗੀ ਤੇ ਔਖਾ ਹੀ ਕੱਟਿਆ। ਤੇ ਲਓ ਜੀ, ਹੁਣ ਆਪਾਂ ਤੇਲ ਚੋ ਕੇ ਅੰਦਰ ਲੈ ਕੇ ਆਉਂਦੇ ਜੀ, ਕਿਉਂਕਿ ਬੇਟੀਆਂ ਘਰ, ਬਹੂਆਂ ਬੇਟੀਆਂ ਆਪਣੇ ਘਰ ਦੀਆਂ ਲਕਸ਼ਮੀਆਂ ਹੁੰਦੀਆਂ ਨੇ ਜੀ। ਤੇ ਮੇਰਾ ਮੰਨਣਾ ਇਹ ਹੈ ਜੀ, ਜੇ ਕਿਸੇ ਨੂੰ ਪਿਆਰ ਸਤਿਕਾਰ ਨਾਲ ਬੁਲਾਈਏ ਤਾਂ ਇੱਜ਼ਤ ਰਿਸਪੈਕਟ ਦਈਏ ਤੇ ਪਰਮਾਤਮਾ ਉੱਥੇ ਖੁਸ਼ ਬਹੁਤ ਹੈ ਜੀ। ਤੇ ਲਓ ਜੀ, ਉਹਨਾਂ ਨੇ ਬੇਟੀ ਨੂੰ ਸ਼ਗਨ ਦਿੱਤਾ ਤੇ ਨਾਲ ਦੀ ਨਾਲ ਆਪਾਂ ਅੰਦਰ ਆ ਗਏ। ਤੇ ਉਸ ਤੋਂ ਬਾਅਦ ਟਾਈਮ ਹੋ ਚੱਲਿਆ ਸੀ ਆਪਣਾ ਓਵਰ, ਇਸ ਕਰਕੇ ਆਪਾਂ ਫਿਰ ਪਹਿਲਾਂ ਸਭ ਤੋਂ ਪਾਣੀ ਪੂਣੀ 'ਚ ਠੰਡਾ ਵਗੈਰਾ ਪੀ ਕੇ ਤੇ ਸਭ ਤੋਂ ਪਹਿਲਾਂ ਆਪਾਂ ਆਪਣਾ ਆਰਤੀ ਕਰੀਏ ਜੀ। ਉਸ ਤੋਂ ਬਾਅਦ ਫਿਰ ਆਪਾਂ ਸਾਰੇ ਜਣੇ ਇੰਜੋਏ ਕਰਾਂਗੇ ਜੀ, ਖਾਵਾਂ ਪੀਵਾਂਗੇ, ਗੱਲਾਂ ਬਾਤਾਂ ਕਰਾਂਗੇ। ਅੱਗੇ ਆਉਣ ਵਾਲੇ ਪ੍ਰੋਗਰਾਮ ਦੀ, ਜਿਹੜੇ ਆਪਣੇ ਵਿਆਹ, ਦੋ ਤਿੰਨ ਵਿਆਹ ਹੈ ਜੀ, ਉਹਨਾਂ ਬਾਰੇ ਡਿਸਕਸ ਕਰਾਂਗੇ। ਤੇ ਮੈਨੂੰ ਸਾਰੇ ਬਾਜ਼ਾਰ ਦੇ ਵਿੱਚ ਮੋਦਕ ਨਹੀਂ ਜੀ ਮਿਲੇ, ਤੇ ਨਣਦ ਮੇਰੇ, ਇਨ-ਲਾਜ਼ ਮੇਰੇ ਇਹ ਲੈ ਕੇ ਆਏ ਨੇ ਮੋਦਕ, ਤੇ ਬੜਾ ਵਧੀਆ ਲੱਗਿਆ ਜੀ। ਤੇ ਗਣਪਤੀ ਜੀ ਨੂੰ ਭੋਗ ਵਗੈਰਾ ਲਗਵਾਇਆ ਜੀ ਇਹਨਾਂ ਨੇ। ਤੇ ਹੁਣ ਆਪਾਂ ਕਰਦੇ ਹਾਂ ਜੀ ਆਰਤੀ ਸਾਰੇ ਜਣੇ ਰਲ ਮਿਲ ਕੇ। ਆਪਣੇ ਆਪਣੇ ਮਨੋਕਾਮਨਾ ਇਹਨਾਂ ਨੂੰ ਕਿਹਾ ਜੀ, ਭਾਈ ਜੋ ਵੀ ਹੈਗੀ ਆਪਣੀ ਮਨੋਕਾਮਨਾ ਲਿਖ ਕੇ ਰੱਖੋ ਜੀ। ਤੇ ਬਾਬਾ ਜੀ ਦੇ ਨਾਲ ਹੀ ਆਪਾਂ ਵਿਸਰਜਨ ਕਰਾਂਗੇ ਤੇ ਕਰਨਗੇ ਬਾਬਾ ਜੀ ਕਿਰਪਾ ਜ਼ਰੂਰ ਕਰਨਗੇ। ਤੇ ਲਓ ਜੀ, ਹੁਣ ਸਾਰੇ ਜਣੇ, ਜੱਸ ਹੈ ਤੇ ਜੱਸ ਦਾ ਛੋਟਾ ਭਰਾ ਹੈ ਤੇ ਉਹਨਾਂ ਦੀ ਮੰਮੀ ਹੈ, ਵੀਰ ਜੀ ਆਏ ਨੇ ਜੀ, ਵੀਰ ਜੀ ਡਿਊਟੀ ਤੇ ਤੇ, ਤੇ ਆਪਣੇ ਉਹਨਾਂ ਦੀ ਵਹੁਟੀ ਹੈ ਜੀ। ਤੇ ਸਾਰੇ ਜਣੇ ਆਪਾਂ ਕਰਦੇ ਹਾਂ ਜੀ ਪ੍ਰੋਗਰਾਮ ਤੇ ਆਰਤੀ ਵਗੈਰਾ ਕਰਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਚਾਹ ਪਾਣੀ ਪੀਵਾਂਗੇ ਸਾਰੇ ਜਣੇ। ਤੇ ਲਓ ਜੀ, ਮੈਨੂੰ ਤਿਆਰ ਹੋਣ ਦਾ ਟਾਈਮ ਨਹੀਂ ਜੀ ਮਿਲਿਆ, ਕਿਉਂਕਿ ਖਾਣਾ ਪੀਣਾ ਬਣਾਉਣਾ ਸੀਗਾ, ਇਸ ਕਰਕੇ ਗਰਮੀ ਬਹੁਤ ਸੀਗੀ, ਬਾਰ-ਬਾਰ ਕੱਪੜੇ ਚੇਂਜ ਕਰਨ ਨੂੰ ਦਿਲ ਨਹੀਂ ਜੀ ਕਰਿਆ। ਤੇ ਫਿਰ ਮੈਂ ਨਾਈਟ ਸੂਟ ਦੇ ਵਿੱਚ ਹੀ ਸੀਗੀ ਤੇ ਪਹਿਲਾਂ ਹੀ ਮੈਂ ਪਾ ਲਿਆ ਸੀਗਾ। ਤੇ ਗਰਮੀ ਵਗੈਰਾ ਕਰਕੇ ਫਿਰ ਮੈਂ ਕੱਪੜੇ ਬੜਾ, ਨਵੇਂ ਕੱਪੜੇ 'ਚ ਗਰਮੀ ਜ਼ਿਆਦਾ ਲੱਗਦੀ ਹੈ। ਤੇ ਲਓ ਜੀ, ਹੁਣ ਆਪਾਂ ਨੇ ਕਰ ਲਈ ਜੀ ਆਰਤੀ। ਉਸ ਤੋਂ ਬਾਅਦ ਆਪਾਂ ਕਰਦੇ ਹਾਂ ਜੀ ਗੱਲਾਂ ਬਾਤਾਂ। ਤੇ ਬੇਟੀ ਦੀ ਵਾਰੀ ਆ ਗਈ, ਹੁਣ ਆਪਾਂ ਪ੍ਰਸ਼ਾਦ ਵਗੈਰਾ ਚੜਾਉਂਦੇ ਹਾਂ ਜੀ, ਮੋਦਕ ਵਗੈਰਾ ਦਾ ਸਾਰਾ ਪ੍ਰਸ਼ਾਦ ਆਪਾਂ ਚੜਾ ਕੇ ਤੇ ਫਿਰ ਆਪਾਂ ਕਰਦੇ ਹਾਂ ਜੀ ਗੱਲਾਂ ਬਾਤਾਂ ਤੇ ਚਾਹ ਪਾਣੀ ਵਗੈਰਾ ਦਾ ਸਰਵ ਕਰਦੇ ਹਾਂ ਜੀ। ਉਸ ਤੋਂ ਬਾਅਦ ਫਿਰ ਆਪਾਂ ਹੋਰ ਪ੍ਰੋਗਰਾਮ ਕਰਦੇ ਹਾਂ ਜੀ, ਗੱਲਾਂ ਬਾਤਾਂ ਕਰਾਂਗੇ, ਡਿਸਕਸ ਕਰਾਂਗੇ ਜੀ।
ਪਹਿਲੀ ਵਾਰ ਇਸ ਦਾ ਕੁਆਰੀ ਥੀ।
ਹੋਰ।
ਇੰਨਾ ਕਰੇ, ਕਹਿੰਦੀ, "ਦੇਖੀ, ਆਪਕੀ ਸਿਸਟਰ ਹੈ?" ਕਹਿੰਦਾ, "ਹਾਂ ਜੀ।" ਇੰਨਾ ਕਰੇ, ਕਿੱਥੇ ਖਾਈ।
ਨਾ, ਵਧੀਆ ਬਾਈ।
ਵੀਰ ਜੀ, ਦੱਸੋ ਕਿਵੇਂ ਦੇ ਬਣੇ ਆ?
ਵਧੀਆ, ਵਧੀਆ।
ਬਹੁਤ ਟੇਸਟੀ ਆ ਦਾ।
ਬਹੁਤ ਵਧੀਆ ਜੀ।
ਹਾਂ।
ਚਲੋ ਠੀਕ। ਭਾਬੀ, ਤੁਸੀਂ ਵੀ ਦਿਓ। Thank you ਜੀ, thank you, thank you, thank you.
100 में से 1 नंबर दिया आपको।
ਡੈਡ।
ਫਾਸਟ ਕਿਹਾ ਸੀ ਭਾਬੀ ਨੇ।
Thank you ਜੀ, thank you, thank you. ਹਾਂਜੀ, ਹਾਂਜੀ, ਆ ਗਏ ਬਸ, ਮੈਂ ਔਰ ਮੰਮਾ ਆ ਗਏ।
ਤੇ ਲਓ ਜੀ, ਇੱਧਰ ਆਪਾਂ ਨੇ ਗੋਭੀ ਦੇ ਪਕੌੜੇ ਤੇ ਬ੍ਰੈਡ ਵਗੈਰਾ ਆਪਾਂ ਨੇ ਕੱਢ ਲਏ ਜੀ, ਤੇ ਵਧੀਆ ਟੇਸਟੀ ਬਣੇ ਸੀ। ਨਾਲ ਆਪਾਂ ਨੇ ਚਾਹ ਵਗੈਰਾ ਤੇ ਖਾਣ ਪੀਣ ਦਾ ਪ੍ਰਬੰਧ। ਤੇ ਲਓ ਜੀ, ਹੁਣ ਆਪਾਂ ਖਾਂਦੇ ਹਾਂ ਜੀ ਖਾਣਾ, ਸਾਰੇ ਜਣੇ ਇੰਜੋਏ ਕਰਦੇ ਨੇ। ਅਸੀਂ ਖਾਣੇ ਦੀ ਇਸ ਕਰਕੇ ਵੀਡੀਓ ਬਣਾਈ ਸੀ ਕਿਉਂਕਿ ਵਿਊਵਰ ਸਾਰੇ ਕਹਿਣ ਲੱਗ ਜਾਂਦੇ, ਤੁਸੀਂ ਰਿਸ਼ਤੇਦਾਰਾਂ ਲਈ ਕੀ ਕੀ ਬਣਾਇਆ। ਆਪਾਂ ਇੰਨਾ ਕਲੋਜ਼ਲੀ ਤਾਂ ਨਹੀਂ ਦੱਸਿਆ, ਦਿਖਾਇਆ। ਤੇ ਆਪਣਾ ਰੋਟੀ ਵਗੈਰਾ ਜੋ ਵੀ ਥਾ ਆਪਣੇ ਬਹੂ ਇਹ ਮਤਲਬ ਕਿ ਖਾਂਦੀ ਵਗੈਰਾ, ਉਹੋ ਜਿਹਾ ਸਮਾਨ ਆਪਾਂ ਨੇ ਲੈ ਕੇ ਆਂਦਾ ਤੇ ਉਹ ਆਪਾਂ ਨੇ ਖਵਾਇਆ। ਤੇ ਲਓ ਜੀ, ਹੋ ਗਏ 10:30 ਤੇ ਹੁਣ ਇਹ ਜਾਣਗੇ ਆਪਣੇ ਘਰ ਨੂੰ। ਆਲਰੇਡੀ ਹਨੇਰਾ ਬਹੁਤ ਹੋ ਚੁੱਕਿਆ ਸੀਗਾ ਇਸ ਕਰਕੇ ਜੀ। ਤੇ ਸਾਰੇ ਜਣੇ ਮਿਲ ਰਹੇ ਨੇ ਜੀ, ਤੇ ਬਹੂ ਨੂੰ ਆਪਾਂ ਨੇ ਸ਼ਗਨ ਵਗੈਰਾ ਦੇ ਕੇ, ਤੇ ਲਓ ਜੀ, ਹੁਣ ਜਾਣਗੇ ਜੀ ਆਪਣੇ ਘਰੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਿਓ, ਤੇ ਜਾਂਦੇ ਜਾਂਦੇ ਇੱਕ ਸਬਸਕ੍ਰਾਈਬ ਛੋਟਾ ਜਿਹਾ ਜ਼ਰੂਰ ਕਰਕੇ ਜਾਇਓ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ, thank you.